ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਘਰ ਵਿੱਚ ਕਦੇ ਵੀ ਬਰਕਤ ਨਹੀਂ ਮੁੱਕੇਗੀ, ਬਸ ਆਹ ਪੰਗਤੀ ਦਾ ਜਾਪ ਕਰ ਲਵੋ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਦ ਅਸੀਂ ਰਾਤ ਨੂੰ ਸਾਰੇ ਕੰਮ ਕਰਨ ਤੋਂ ਬਾਅਦ ਵਿਹਲੇ ਹੋ ਜਾਈਏ ਤਾਂ ਕਿਹੜਾ ਜਾਪ ਕਰੀਏ ਕਿ ਜਿਸ ਨੂੰ ਕਰਨ ਦੇ ਨਾਲ ਸਾਨੂੰ ਪਰਮਾਤਮਾ ਵੱਲੋਂ ਦੁੱਗਣਾ ਫਲ ਮਿਲ ਜਾਵੇ, ਭਾਵ ਕਿ ਸਾਡੀਆਂ ਸਾਰੀਆਂ ਹੀ ਮਨੋਕਾਮਨਾ ਵਾਹਿਗੁਰੂ ਜੀ ਆਪ ਪੂਰੀਆਂ ਕਰ ਦਿਓ। ਸਾਧ ਸੰਗਤ ਜੀ, ਆਪਣੀ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਤੁਹਾਡੀਆਂ ਹਰ ਮਨੋਕਾਮਨਾਵਾਂ ਪੂਰੀਆਂ ਕਰਨ। ਹੁਣ ਗੱਲ ਕਰਦੇ ਹਾਂ ਜੀ ਵੀਡੀਓ ਬਾਰੇ। ਸਿਮਰਨ ਅਸੀਂ ਜਦੋਂ ਮਰਜ਼ੀ ਕਰ ਲਈਏ, ਮਾਲਕ ਦੇ ਨਾਲ ਸਾਡਾ ਪਿਆਰ ਪੈ ਜਾਂਦਾ ਹੈ, ਕਿਉਂਕਿ ਇਹ ਮਨ ਵਿਛੋੜਾ ਮਹਿਸੂਸ ਕਰਦਾ ਹੈ। ਫਿਰ ਉਹ ਮਾਲਕ ਨੂੰ ਯਾਦ ਕਰਕੇ ਤੇ ਪ੍ਰੇਮ ਵਿੱਚ ਹੀ ਯਾਦ ਕਰਦਾ ਰਹਿੰਦਾ ਹੈ। ਉਹਦੀ ਕੋਈ ਵੀ ਦੁਨਿਆਵੀ ਇੱਛਾ ਨਹੀਂ ਹੁੰਦੀ। ਨਹੀਂ ਤਾਂ ਅਸੀਂ ਕੀ ਕਰਦੇ ਹਾਂ ਕਿ ਜਦੋਂ ਵੀ ਕੋਈ ਪਾਠ ਪੂਜਾ ਕਰਦੇ ਹਾਂ ਜਾਂ ਧਾਰਮਿਕ ਕੰਮ ਕਰਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਇੱਛਾ ਹੁੰਦੀ ਹੈ। ਜੇ ਅਸੀਂ ਗੁਰਦੁਆਰੇ ਵੀ ਜਾਂਦੇ ਹਾਂ ਤਾਂ ਅਸੀਂ ਇੱਛਾਵਾਂ ਦੀ ਪੰਡ ਲੈ ਕੇ ਜਾਂਦੇ ਹਾਂ। ਪਰ ਜਦੋਂ ਕੋਈ ਨਾਮ ਅਭਿਆਸੀ ਮਾਲਕ ਨੂੰ ਯਾਦ ਕਰਦਾ ਹੈ, ਸਿਮਰਨ ਕਰਦਾ ਹੈ, ਤਾਂ ਉਹਦੀ ਕੋਈ ਵੀ ਦੁਨਿਆਵੀ ਇੱਛਾ ਨਹੀਂ ਹੁੰਦੀ। ਉਹਦੀ ਸਿਰਫ ਇੱਕ ਹੀ ਇੱਛਾ ਹੁੰਦੀ ਹੈ ਕਿ ਮਾਲਕ ਨਾਲ ਮਿਲਾਪ ਹੋ ਜਾਵੇ, ਮਾਲਕ ਦੀ ਯਾਦ ਬਣ ਜਾਵੇ, ਸੱਚੀ ਸੰਗਤ ਮਿਲ ਜਾਵੇ ਤੇ ਸਾਡਾ ਮਨ ਇੰਨਾ ਸਹਿਜ ਵਿੱਚ ਚਲਾ ਜਾਵੇ ਕਿ ਅਲੋਪ ਅੰਮ੍ਰਿਤ ਨਾਮ ਵੀ ਸੁਣਾਈ ਦੇਵੇ। ਕਈ ਲੋਕ ਕਹਿੰਦੇ ਹਨ ਕਿ ਸਿਮਰਨ ਤੇ ਜਾਪ ਵਿੱਚ ਕੀ ਫਰਕ ਹੁੰਦਾ ਹੈ? ਵਾਹਿਗੁਰੂ ਜੀ, ਜਾਪ ਜੋ ਹੁੰਦਾ ਹੈ ਉਹ ਵਾਹਿਗੁਰੂ ਗੁਰਮੰਤਰ ਜੋ ਅਸੀਂ ਜਾਪਦੇ ਹਾਂ ਉਹਨੂੰ ਜਾਪ ਕਹਿੰਦੇ ਹਨ। ਜਦੋਂ ਰਸਨਾ ਨਾਲ ਮਿਲਾ ਹੁੰਦਾ ਹੈ ਤਾਂ ਉਸ ਨੂੰ ਬਾਰ-ਬਾਰ ਹੀ ਬੋਲਦੇ ਹਾਂ, ਤਾਂ ਜੋ ਸਾਡੇ ਮਨ ਫੁਰਨਿਆਂ ਵਿੱਚ ਜਾਣ ਤੋਂ ਬਜਾਏ ਆਪਣੀ ਹੀ ਆਵਾਜ਼ ਨੂੰ ਸੁਣ ਜਾਵੇ, ਵਿਚਾਰ ਹੀ ਨਾ ਮਨ ਵਿੱਚ ਰਹਿ ਜਾਣ। ਜਿਵੇਂ ਆਪਾਂ ਵਾਹਿਗੁਰੂ ਗੁਰੂ ਮੰਤਰ ਨੂੰ ਇਸ ਤਰੀਕੇ ਨਾਲ ਜਾਪਦੇ ਹਾਂ, ਵਾਹਿਗੁਰੂ ਵਾਹਿਗੁਰੂ, ਇਸ ਨੂੰ ਜਾਪ ਕਹਿੰਦੇ ਹਨ।
ਤੇ ਅਸੀਂ ਰਾਤ ਨੂੰ ਸੌਣ ਲੱਗੇ ਧਿਆਨ ਦੇ ਨਾਲ ਜੇਕਰ ਅਸੀਂ ਅੱਖਾਂ ਵੀ ਬੰਦ ਕੀਤੀਆਂ ਹੋਣ, ਮਨ ਦੇ ਨਾਲ ਜਾਪ ਅਸੀਂ ਆਸਾਨੀ ਨਾਲ ਕਰ ਸਕਦੇ ਹਾਂ। ਇਸ 3 ਵਾਰ ਸਾਡੇ ਸਰੀਰ ਨੂੰ ਕੋਈ ਕਸ਼ਟ ਨਹੀਂ ਕਰਨਾ ਪਵੇਗਾ। ਜਿਵੇਂ ਕਈ ਕਹਿੰਦੇ ਨੇ ਕਿ ਅਸੀਂ ਨਿੱਤ ਦਿਨ ਦੇ ਰੁਝਾਵੇ ਦੇ ਨਾਲ ਥੱਕ ਜਾਂਦੇ ਹਾਂ ਤੇ ਰਾਤ ਨੂੰ ਅਸੀਂ ਜਲਦੀ ਸੌਣਾ ਹੁੰਦਾ ਹੈ, ਇਸ ਤਰੀਕੇ ਦੇ ਨਾਲ ਆਪਣੇ ਪਰਮਾਤਮਾ ਨੂੰ ਯਾਦ ਕਰ ਸਕਦੇ ਨੇ। ਜੇ ਉਹ ਵਾਹਿਗੁਰੂ ਵਾਹਿਗੁਰੂ ਜਾਪ ਹੀ ਕਰਦੇ ਰਹਿਣ ਤਾਂ ਉਹਨਾਂ ਦੀ ਹਾਜ਼ਰੀ ਪਰਮਾਤਮਾ ਦੇ ਚਰਨਾਂ ਵਿੱਚ ਲੱਗ ਜਾਵੇਗੀ। ਇਸ ਤੋਂ ਬਾਅਦ ਤੁਸੀਂ ਪੁੱਛਿਆ ਹੈ ਕਿ ਜਾਪ ਤੇ ਸਿਮਰਨ ਵਿੱਚ ਕੀ ਫਰਕ ਹੁੰਦਾ ਹੈ। ਸਿਮਰਨ, ਜਦੋਂ ਵਾਹਿਗੁਰੂ ਜੀ ਦੀ ਯਾਦ ਅਸੀਂ ਬਾਣੀ ਅੰਦਰ ਰਹਿੰਦੀ ਹੈ ਤਾਂ ਉਸ ਨੂੰ ਸਿਮਰਨ ਕਹਿੰਦੇ ਹਾਂ। ਵਾਹਿਗੁਰੂ ਗੁਰ ਮੰਤਰ ਨੂੰ ਅਸੀਂ ਜਾਪ ਕਹਿੰਦੇ ਹਾਂ। ਇਹ ਸਾਡੇ ਰੋਮ ਰੋਮ ਵਿੱਚ ਚਲਿਆ ਜਾਂਦਾ ਹੈ, ਸਾਡੇ ਮਨ ਦੇ ਵਿੱਚ, ਹਿਰਦੇ ਵਿੱਚ ਉਤਰ ਜਾਂਦਾ ਹੈ। ਫਿਰ ਮਨ ਹਰ ਵੇਲੇ ਰੱਬ ਨਾਲ ਹੀ ਜੁੜਿਆ ਰਹਿੰਦਾ ਹੈ, ਉਸ ਨੂੰ ਸਿਮਰਨ ਕਹਿੰਦੇ ਹਾਂ। ਜਿਹੜਾ ਗੁਰਮੁਖ ਹੁੰਦੇ ਹਨ ਉਹ ਮਾਲਕ ਦਾ ਸਿਮਰਨ ਕਰਦੇ ਹਨ, ਪਰ ਜੋ ਮਨਮੁਖ ਹੁੰਦੇ ਹਨ ਉਹ ਮਾਇਆ ਦਾ ਹੀ ਸਿਮਰਨ ਕਰਦੇ ਨੇ। ਜਿਵੇਂ ਕਿ ਉਹਨਾਂ ਦੇ ਅੰਦਰ ਫੁਰਨਾ ਆਈ ਜਾਂਦਾ ਹੈ, ਮਾਇਆ ਇਕੱਠੀ ਕਰਨੀ ਹੈ, ਮਾਇਆ ਜੋੜਨੀ ਹੈ, ਇਹ ਮਾਇਆ ਦਾ ਸਿਮਰਨ ਹੈ। ਇਹ ਹਮੇਸ਼ਾ ਜੀਵ ਨੂੰ ਰੋਕਦਾ ਹੀ ਹੈ, ਪਰ ਮਾਲਿਕ ਦੀ ਯਾਦ ਵਿੱਚ ਕੀਤਾ ਹੋਇਆ ਸਿਮਰਨ ਉਹ ਜੀਵ ਨੂੰ ਭਵ ਸਾਗਰ ਤੋਂ ਪਾਰ ਲੈ ਕੇ ਜਾਂਦਾ ਹੈ, ਉਸ ਦਾ ਪਾਰ ਉਤਾਰਾ ਹੋ ਜਾਂਦਾ ਹੈ। ਦੂਜਾ, ਕਈ ਵਾਰ ਅੰਮ੍ਰਿਤ ਵੇਲੇ ਬੋਲ ਕੇ ਸਿਮਰਨ ਕਰਨ ਨੂੰ ਮਨ ਨਹੀਂ ਕਰਦਾ, ਮਾਨਸਿਕ ਜਾਪ ਆਪਣੇ ਆਪ ਹੀ ਚੱਲਦਾ ਰਹਿੰਦਾ ਹੈ। ਕਈ ਲੋਕ ਕਹਿੰਦੇ ਹਨ ਕਿ ਬੋਲ ਕੇ ਹੀ ਕੀਤਾ ਹੋਇਆ ਸਿਮਰਨ ਫਲ ਦਿੰਦਾ ਹੈ। ਸਾਧ ਸੰਗਤ ਜੀ, ਇਹ ਇੱਕ ਤਕਨੀਕ ਦੱਸੀ ਹੋਈ ਹੈ, ਵਿਚਾਰਾਂ ਦੇ ਵਿੱਚ ਭੱਜਦੇ ਹੋਏ ਮਨ ਨੂੰ ਕਿਵੇਂ ਰੋਕਣਾ ਹੈ, ਕਿਵੇਂ ਅਸੀਂ ਇਹਦਾ ਚਾਲ ਕੱਟਣਾ ਹੈ ਤੇ ਦੁਨਿਆਵੀ ਕੰਮਾਂ ਤੋਂ। ਉਸ ਵਾਸਤੇ ਪਰਮਾਤਮਾ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਤੁਸੀਂ ਰਸਤੇ ਤੋਂ ਵਾਹਿਗੁਰੂ ਗੁਰੂ ਮੰਤਰ ਨੂੰ ਦ੍ਰਿੜ ਕਰ ਲਵੋ ਤੇ ਇਸ ਦਾ ਜਾਪ ਕਰੋ। ਜਦੋਂ ਕੋਈ ਜੀਵ ਇਸ ਤਰ੍ਹਾਂ ਜਾਪ ਕਰਦਾ ਹੈ ਤਾਂ ਹਿਰਦੇ ਵਿੱਚ ਉਤਰ ਜਾਂਦਾ ਹੈ, ਰੋਮ ਰੋਮ ਵਿੱਚ ਚਲਿਆ ਜਾਂਦਾ ਹੈ। ਜਦੋਂ ਇਹ ਸਿਮਰਨ ਰੋਮ ਰੋਮ ਵਿੱਚ ਚਲਿਆ ਜਾਂਦਾ ਹੈ ਤਾਂ ਬੋਲ ਕੇ ਕਰਨ ਨਾਲ ਲੋੜ ਹੀ ਨਹੀਂ ਪੈਂਦੀ, ਤੁਹਾਡੇ ਮਨ ਅੰਦਰ ਹੀ ਜਾਪ ਚੱਲਦਾ ਰਹੇਗਾ। ਜੇ ਮਾਨਸਿਕ ਜਾਪ ਕਰਦੇ ਹੋਏ ਵੀ ਮਨ ਦੇ ਵਿੱਚ ਕਈ ਫੁਰਨੇ ਆਉਂਦੇ ਹਨ ਜਾਂ ਸਾਨੂੰ ਕਈ ਕੰਮ ਚੇਤੇ ਆਉਂਦੇ ਹਨ ਕਿ ਇਹ ਗੁਰਮੰਤਰ ਹੋ ਜਾਵੇ, ਅਸੀਂ ਆਪਣਾ ਕੰਮ ਕਰ ਲਈਏ, ਇਹਦਾ ਮਤਲਬ ਸਾਡਾ ਮਨ ਗੁਰਮੰਤਰ ਦੀ ਧੂੜ ਵਿੱਚ ਨਹੀਂ ਸਮਾਇਆ। ਜੇ ਨਹੀਂ ਸਮਾਇਆ, ਫਿਰ ਫੁਰਨੇ ਆਉਂਦੇ ਹਨ, ਵਿਚਾਰ ਆਉਂਦੇ ਨੇ। ਮਾਨਸਿਕ ਜਾਪ ਫਿਰ ਬੋਲ ਕੇ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਜਿਵੇਂ ਅਸੀਂ ਬੋਲ ਕੇ ਸਿਮਰਨ ਕਰਦੇ ਹਾਂ ਤਾਂ ਮਨ ਹੋਰ ਕਿਸੇ ਪਾਸੇ ਨਹੀਂ ਭੱਜਦਾ। ਫਿਰ ਅਸੀਂ ਧਿਆਨ ਦੇ ਵਿੱਚ ਬੈਠਣਾ ਹੁੰਦਾ ਹੈ। ਫਿਰ ਬੋਲ ਕੇ ਸਿਮਰਨ ਕਰਨ ਦਾ ਫਾਇਦਾ ਤਾਂ ਹੈ, ਸਵਾਸ ਲੇਖੇ ਲੱਗ ਜਾਂਦੇ ਹਨ। ਇਸ ਲਈ ਸਭ ਤੋਂ ਪਹਿਲਾਂ ਅਸੀਂ ਬੋਲ ਕੇ ਜਾਪ ਕਰਨਾ ਹੈ, ਫਿਰ ਹੌਲੀ ਹੌਲੀ ਇਹ ਸਾਡੇ ਅੰਦਰ ਵਸ ਜਾਂਦਾ ਹੈ, ਸਾਡੇ ਰੋਮ ਰੋਮ ਵਿੱਚ ਸਮਾ ਜਾਂਦਾ ਹੈ। ਫਿਰ ਜਿੰਨਾ ਚਿਰ ਅਸੀਂ ਪਰਮਾਤਮਾ ਨੂੰ ਯਾਦ ਨਹੀਂ ਕਰਾਂਗੇ, ਸਾਨੂੰ ਕੁਝ ਖਾਲੀ ਖਾਲੀ ਲੱਗੇਗਾ, ਜਿਵੇਂ ਕੁਝ ਰਹਿ ਗਿਆ ਹੋਵੇ। ਸਾਨੂੰ ਐਵੇਂ ਲੱਗੇਗਾ ਅੱਜ ਸਾਨੂੰ ਪਤਾ ਨਹੀਂ ਕਿਹੜਾ ਘਾਟਾ ਪੈ ਰਿਹਾ ਹੈ। ਉਹ ਹੋਵੇਗਾ ਸਾਡਾ ਪਰਮਾਤਮਾ ਦੇ ਨਾਲ ਟੁੱਟ ਜਾਣਾ। ਮਨ ਵਿੱਚ ਡਰ ਲੱਗੇਗਾ ਕਿ ਕਿਤੇ ਪਰਮਾਤਮਾ ਤੋਂ ਦੂਰ ਨਾ ਹੋ ਜਾਈਏ। ਇਸ ਕਰਕੇ ਸਾਨੂੰ ਆਪਣੇ ਮਨ ਨੂੰ ਸਮਝਾ ਕੇ ਪਰਮਾਤਮਾ ਨਾਲ ਜੁੜਨਾ ਪਵੇਗਾ। ਮਾਨਸਿਕ ਜਾਪ ਦੇ ਨਾਲ ਸਾਡੀ ਸੁਰਤੀ ਜੁੜੀ ਹੋਣੀ ਚਾਹੀਦੀ ਹੈ। ਕਈ ਵਾਰ ਅਸੀਂ ਅੰਮ੍ਰਿਤ ਵੇਲੇ ਉੱਠਦੇ ਹਾਂ ਤਾਂ ਕਲਯੁੱਗ ਦਾ ਜ਼ੋਰ ਹੁੰਦਾ ਹੈ ਤੇ ਮਨ ਉੱਠਣ ਨੂੰ ਨਹੀਂ ਕਰਦਾ। ਮਨ ਉੱਠਦਿਆਂ ਹੀ ਵਿਚਾਰਾਂ ਵਿੱਚ ਚਲਿਆ ਜਾਂਦਾ ਹੈ। ਕਈ ਵਾਰ ਆਲਸ ਹੋ ਜਾਂਦਾ ਹੈ। ਸੋ ਆਲਸ ਨੂੰ ਛੱਡਣ ਲਈ ਉੱਠ ਕੇ ਬੈਠ ਜਾਣਾ ਹੈ, ਮੂੰਹ ਹੱਥ ਧੋ ਕੇ ਕੁਝ ਸਮਾਂ ਜਾਪ ਕਰਨਾ ਹੈ ਤਾਂ ਕਲਯੁੱਗ ਦਾ ਜ਼ੋਰ ਕੱਟਿਆ ਜਾ ਸਕਦਾ ਹੈ। ਮਹਾਰਾਜ ਜੀ ਕਹਿੰਦੇ ਹਨ ਕਿ ਵਾਹਿਗੁਰੂ ਸਿਮਰਨ ਨਾਲ ਸਾਡੀ ਰਸਨਾ ਨੂੰ ਕਲਯੁੱਗ ਦਾ ਜਾਲ ਕੱਟ ਦੇਣਾ ਹੈ। ਜਦੋਂ ਅਸੀਂ ਜਾਪ ਕਰਦੇ ਹਾਂ ਤਾਂ ਸਾਡਾ ਮਨ ਪਰਮਾਤਮਾ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ। ਜੇਕਰ ਅਸੀਂ ਅੰਮ੍ਰਿਤ ਵੇਲੇ ਜਾਪ ਕਰਦੇ ਹਾਂ ਤਾਂ ਪਰਮਾਤਮਾ ਸਾਡੀ ਅਰਦਾਸ ਜਲਦੀ ਸੁਣਦਾ ਹੈ। ਅਗਰ ਅਸੀਂ ਰਾਤ ਨੂੰ ਮੰਜੇ ਤੇ ਪਏ ਜਾਪ ਕਰਦੇ ਹਾਂ ਤਾਂ ਪਰਮਾਤਮਾ ਦੇਖਦਾ ਹੈ, ਇਸ ਭਗਤ ਦੇ ਮਨ ਵਿੱਚ ਆਪਣੇ ਕੰਮਕਾਰਾਂ ਦਾ ਕੋਈ ਖਿਆਲ ਨਹੀਂ ਹੈ, ਇਹ ਮੈਨੂੰ ਸੱਚੇ ਮਨ ਨਾਲ ਜਪ ਰਿਹਾ ਹੈ, ਸੋ ਇਹ ਮੇਰਾ ਸੱਚਾ ਭਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।